ਸੋ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Sandeep Choudhary ਤੇ ਅੱਜ ਤੁਸੀਂ ਬਣੇ ਰਹੋ ਨਿਊਜ਼ 89 Punjab ਦੇ ਨਾਲ। ਅਸੀਂ ਅੱਜ ਲੈ ਕੇ ਆਏ ਹਾਂ ਉੱਥੇ ਹੀ ਜਿੱਥੇ ਨਿਊਜ਼ 89 Punjab ਨੇ ਇੱਕ ਵਾਰ ਪਹਿਲਾਂ ਸਟ੍ਰਿੰਗ ਕਰਕੇ ਦਿਖਾਇਆ ਸੀ ਕਿ ਕਿਸ ਤਰ੍ਹਾਂ ਨੌਜਵਾਨ ਜਿਹੜੇ ਹੈਗੇ ਨਸ਼ੇ ਦੇ ਟੀਕੇ ਲਾਉਂਦੇ ਆ, ਚਿੱਟੇ ਦੇ ਟੀਕੇ ਲਾਉਂਦੇ ਆ। ਅੱਜ ਅਸੀਂ ਉਸੇ ਜਗ੍ਹਾ ਤੇ ਖੜੇ ਹਾਂ, ਤਾਂ ਬਣੇ ਰਹੋ ਇਸ ਵੀਡੀਓ ਦੇ ਨਾਲ। ਅੱਜ ਇੱਕ ਬਹੁਤ ਵੱਡਾ ਜਿਹੜਾ ਹੈ ਉਹ ਖੁਲਾਸਾ ਕਰਨ ਜਾ ਰਹੇ ਹਾਂ, ਪੁਲਿਸ ਦੀਆਂ ਅੱਖਾਂ ਖੋਲ ਕੇ ਰੱਖ ਦੇਗਾ ਨਿਊਜ਼ 89 Punjab. ਤੁਸੀਂ ਬਣੇ ਰਹੋ ਨਿਊਜ਼ 89 Punjab ਦੇ ਨਾਲ, ਅੱਗੇ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਖਬਰ। ਸੋ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਮੁੰਡੇ ਨਸ਼ਾ ਲਾਉਂਦੇ ਆ, ਕਿਸ ਤਰ੍ਹਾਂ ਇਹ ਟੀਕਿਆਂ ਦੇ ਨਾਲ ਕਿਸ ਤਰ੍ਹਾਂ ਇਹ ਭਰ ਕੇ ਇਹ ਨਸ਼ਾ ਕੀਤਾ ਜਾਂਦਾ ਹੈ। ਆ ਸਾਰਾ ਖੁਲਾਸਾ ਜਿਹੜਾ ਹੈ ਉਹ ਨਿਊਜ਼ 89 Punjab ਤੁਹਾਨੂੰ ਕਰਨ ਜਾ ਰਿਹਾ। ਪੂਰੀ ਖਬਰ ਦਿਖਾਵਾਂਗੇ। ਜਦ ਨਿਊਜ਼ 89 Punjab ਨੇ ਉਰੇ ਆ ਕੇ ਇੱਕ ਵਾਰ ਫੇਰ ਦਬਿਸ਼ ਦਿੱਤੀ ਤਾਂ ਨੌਜਵਾਨ ਜਿਹੜੇ ਹੈ ਉਰੇ ਤੋਂ ਭੱਜੇ ਹੈ। ਅਸੀਂ ਉਹਨਾਂ ਦੀ ਸ਼ਕਲਾਂ ਨਹੀਂ ਦਿਖਾ ਸਕਦੇ ਕਿਉਂਕਿ ਇਸ ਸ਼ਰਤ ਤੇ ਤੁਹਾਨੂੰ ਸਾਰੀ ਅੱਜ ਵੀਡੀਓ ਦਿਖਾਵਾਂਗੇ ਕਿ ਕਿਸ ਤਰ੍ਹਾਂ ਇਹ ਨਸ਼ਾ ਕੀਤਾ ਜਾਂਦਾ ਹੈ, ਕਿਸ ਤਰ੍ਹਾਂ ਇਹ ਟੀਕੇ ਲਿੱਤੇ ਜਾਂਦੇ ਆ ਤੇ ਕਿੱਥੋਂ ਇਹ ਜਿਹੜੇ ਹੈ ਇੰਜੈਕਸ਼ਨ ਕਿਹੜੇ ਬੰਦੇ ਜਿਹੜੇ ਵੇਚ ਰਹੇ ਆ ਬਸਤੀ ਦੇ ਵਿੱਚ। ਅੱਜ ਸਾਰੀ ਖਬਰ ਤੁਹਾਨੂੰ ਦਿਖਾਵਾਂਗੇ, ਤੁਸੀਂ ਬਣੇ ਰਹੋ ਨਿਊਜ਼ 89 Punjab ਦੇ ਨਾਲ।
ਠੀਕ ਆ, ਵੀਹ ਦਾ ਪਾਣੀ ਆ, ਮਤਲਬ ਕਿ ਸੋਚ ਲਓ ਇਹ ਮੈਂ ਪੰਜ ਸੌ ਦਾ ਮਿਲਟ ਪਾਇਆ ਰਹਿੰਦਾ ਬੰਦਾ ਆਪਣੇ ਆਪ ਜੋ ਫਿਰ ਇਹ ਜਿਹੜਾ ਦਿਮਾਗ ਦੇ ਵਿੱਚ ਨਹੀਂ ਵੀ ਆਉਂਦਾ ਉਹ ਵੀ ਆਉਂਦਾ ਫਿਰ। ਜੋ ਬੰਦਾ ਨਹੀਂ ਵੀ ਕਰਨਾ ਚਾਹੁੰਦਾ ਨਾ ਉਹ ਵੀ ਕਰਦਾ ਫਿਰ।
ਮਤਲਬ ਕਿਸ ਤਰ੍ਹਾਂ ਚੋਰੀ, ਮਾਰ ਪਟਾਈ, ਇਹ ਉਹ ਸਾਰਾ ਕੁਝ।
ਹਾਂ, ਸਭ ਕੁਝ ਕਰਦਾ। ਹਾਂ।
ਸੋ ਜਦ ਨਿਊਜ਼ 89 Punjab ਦੇ ਗੁਪਤਚਰ ਨਿਊਜ਼ 89 Punjab ਨੂੰ ਫੋਨ ਕਰਕੇ ਦੱਸਦੇ ਆ ਕਿ ਜਿੱਥੇ ਤੁਸੀਂ ਪਹਿਲਾਂ ਸਟਰਿੰਗ ਆਪਰੇਸ਼ਨ ਕੀਤਾ ਸੀਗਾ ਮਿਰਚ ਮੰਡੀ ਦੇ ਕੋਲ, ਜਿੱਥੇ ਕਿ ਸੈਲਰ ਬਣੇ ਹੋਏ ਆ, ਜਿੱਥੇ ਤੁਹਾਨੂੰ ਇੰਜੈਕਸ਼ਨਸ ਦੀਆਂ ਖੇਪ ਦਿਖਾਈਆਂ ਸੀਗੀਆਂ, ਤੇ ਉੱਥੇ ਹੀ ਜਦ ਨਿਊਜ਼ 89 Punjab ਪਹੁੰਚਦਾ ਤਾਂ ਮੁੰਡੇ ਭੱਜਦੇ ਹੋਏ ਨਜ਼ਰ ਆਉਂਦੇ ਆ। ਜਦ ਸਾਡੇ ਕੋਲ ਇੱਕ ਮੁੰਡਾ ਮੌਕੇ ਤੇ ਫੜਿਆ ਜਾਂਦਾ ਹੈ ਤਾਂ ਉਹ ਇੱਕ ਇਸ ਸ਼ਰਤ ਤੇ ਸਾਰੀ ਗੱਲ ਦੱਸਣ ਵਾਸਤੇ ਸਾਨੂੰ ਰਾਜੀ ਹੋ ਜਾਂਦਾ ਹੈ ਕਿ ਅਸੀਂ ਸਾਰਾ ਕੁਝ ਦੱਸਦੇ ਹਾਂ ਕਿ ਇਹ ਇੰਜੈਕਸ਼ਨ ਕਿਸ ਤਰ੍ਹਾਂ ਲਾਏ ਜਾਂਦੇ ਆ ਤੇ ਕਿਸ ਤਰ੍ਹਾਂ ਜਿਹੜੇ ਹੈਗੇ ਇਹਦਾ ਕਾਰੋਬਾਰ ਰਾਜਪੁਰੇ ਦੇ ਵਿੱਚ ਫੁੱਲ ਫਲ ਰਿਹਾ ਹੈ ਤੇ ਕੋਈ ਵੀ ਇੰਨੀ ਆਬਾਦ ਵਾਲੀ ਜਗ੍ਹਾ ਤੇ ਪੁਲਿਸ ਛਾਪੇਮਾਰੀ ਨਹੀਂ ਕਰਦੀ। ਤਾਂ ਇੱਕ ਸਵਾਲ ਜਿਹੜਾ ਹੈ ਪੁਲਿਸ ਦੀ ਕਾਰਗੁਜ਼ਾਰੀ ਤੇ ਜ਼ਰੂਰ ਖੜਾ ਹੁੰਦਾ ਹੈ। ਸੋ ਅੱਜ ਅਸੀਂ ਪਟਿਆਲਾ ਦੇ ਐਸਐਸਪੀ ਸਾਹਿਬ ਮਾਨਯੋਗ ਸਰਦਾਰ ਨਾਨਕ ਸਿੰਘ ਜੀ ਨੂੰ ਇਹ ਚੀਜ਼ ਦੱਸਣਾ ਚਾਹਾਂਗੇ ਕਿ ਅੱਜ ਅਸੀਂ ਇੱਕ ਵੱਡਾ ਖੁਲਾਸਾ ਕਰਨ ਜਾ ਰਹੇ ਹਾਂ ਕਿ ਕਿਸ ਤਰ੍ਹਾਂ ਰਾਜਪੁਰਾ ਸ਼ਹਿਰ ਦੇ ਵਿੱਚ ਮੁੰਡੇ ਨਸ਼ੇ ਕਰਦੇ ਆ ਤੇ ਕਿਸ ਤਰ੍ਹਾਂ ਇਹ ਜਿਹੜਾ ਮੁੰਡਾ ਇਸ ਸ਼ਰਤ ਤੇ ਸਾਰੀ ਗੱਲ ਦੱਸ ਰਿਹਾ ਕਿ ਉਹਦਾ ਨਾਮ ਨਹੀਂ ਆਏਗਾ, ਲੇਕਿਨ ਅਸੀਂ ਇਹ ਖੁਲਾਸਾ ਜ਼ਰੂਰ ਕਰਨਾ ਚਾਹਾਂਗੇ ਕਿ ਕਿੱਥੋਂ ਇਹ ਨਸ਼ਾ ਵਿਕ ਰਿਹਾ ਤੇ ਕਿੱਥੋਂ ਇਹ ਨਸ਼ਾ ਨੌਜਵਾਨ ਮੁੰਡੇ ਲਾ ਰਹੇ ਹੈ। ਜੋ ਉਸ ਮੁੰਡੇ ਦਾ ਇਹ ਕਹਿਣਾ ਹੈ ਕਿ ਰਾਜਪੁਰੇ ਸ਼ਹਿਰ ਦੇ ਵਿੱਚ ਸੈਂਕੜੋਂ ਦੀ ਤਾਦਾਦ ਦੇ ਵਿੱਚ ਇਹ ਨਸ਼ਾ ਜਿਹੜਾ ਹੈਗਾ ਰਾਜਪੁਰੇ ਦੀ ਮਿਰਚ ਮੰਡੀ ਦੇ ਕੋਲ ਜਿਹੜਾ ਬਸਤੀ ਹੈਗੀ ਉੱਥੇ ਇੱਕ ਸ਼ਖਸ ਜਿਹੜਾ ਹੈ ਸਰੇਆਮ ਵੇਚ ਰਿਹਾ ਤੇ ਪੁਲਿਸ ਉਸ ਦੇ ਕੋਈ ਕਾਰਵਾਈ ਨਹੀਂ ਕਰਦੀ। ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ, ਪਹਿਲਾਂ ਤੁਸੀਂ ਦੇਖੋ ਉਹ ਵੀਡੀਓ ਜਿਸ ਵਿੱਚ ਇਹ ਮੁੰਡਾ ਪੂਰਾ ਖੁਲਾਸਾ ਕਰ ਰਿਹਾ। ਇਹ ਅੱਜ ਅਸੀਂ ਜਿਹੜਾ ਹੈਗਾ ਉਰੇ ਮੌਕੇ ਤੇ ਬੰਦੇ ਫੜੇ ਆ, ਜਿਹੜੇ ਕਿ ਇਹ ਸਰਿੰਜਾਂ ਜਿਹੜੀ ਹੈ ਉਰੇ ਲਾ ਰਹੇ ਸੀ। ਉਰੇ ਪਹਿਲਾਂ ਵੀ ਅਸੀਂ ਇੱਕ ਵਾਰੀ ਸਟਰਿੰਗ ਕਰ ਚੁੱਕੇ ਹਾਂ। ਇਹ ਬੰਦਾ ਅਸੀਂ ਫੜਿਆ, ਲੇਕਿਨ ਇਹ ਸਾਨੂੰ ਇਸ ਸ਼ਰਤ ਤੇ ਸਾਰੀ ਗੱਲ ਦੱਸ ਰਿਹਾ, ਹਰੇ ਪੂਰੀ ਦੱਸੇਗਾ ਵੀ ਇਹ ਉਰੇ ਨਸ਼ਾ ਕਿਉਂ ਕਰਦੇ ਹੈ ਤੇ ਇਹ ਕਿੱਥੋਂ ਲੈ ਕੇ ਆਉਂਦੇ ਹੈ ਤੇ ਇਹ ਕਿਵੇਂ ਵਿਕ ਰਿਹਾ ਰਾਜਪੁਰੇ ਸ਼ਹਿਰ ਦੇ ਵਿੱਚ। ਇਹ ਸਾਰੀ ਅੱਜ ਖੁਲਾਸਾ ਜਿਹੜਾ ਹੈ ਅਸੀਂ ਕਰਨ ਲੱਗੇ ਹਾਂ। ਹਾਂ ਵੀ ਦੱਸ ਵੀ ਇਹ ਕਿੱਥੋਂ ਤੂੰ ਲੈ ਕੇ ਆਇਆ, ਕਿਵੇਂ ਹੈਗਾ, ਇਹ ਸਰਿੰਜ ਚੱਕ ਕੇ ਦਿਖਾ, ਇਹ ਕਿੰਨੇ ਮਿੱਲੀ ਦੀ ਹੁੰਦੀ ਹੈ, ਕੀ ਹੈ, ਕੀ ਜੋ ਸਾਨੂੰ ਦੱਸ ਰਿਹਾ ਸੀ ਉਹ ਸਾਰੀ ਗੱਲ ਦੱਸ।
ਇਹ ਦੇਖੋ, ਇਹ ਜਿਹੜਾ ਸਮਾਨ ਆ, ਇਹ ਘੱਟ ਤੋਂ ਘੱਟ ਪੰਜ ਸੌ ਰੁਪਏ, ਪੰਜ ਸੌ ਰੁਪਏ ਦਾ ਹੋਣਾ ਸਮਾਨ ਇਹ।
ਹਾਂਜੀ ਹਾਂਜੀ।
ਠੀਕ ਹੈ ਜੀ, ਇਹ ਸਮਾਨ ਇਕੱਲਾ ਪੰਜ ਸੌ ਰੁਪਏ ਦਾ ਹੋਣਾ।
ਹਾਂ ਹਾਂ ਹੂੰ ਹੂੰ
ਪੰਜ ਸੌ ਰੁਪਏ ਦਾ ਸਮਾਨ ਅਸੀਂ ਕਿਸ ਤਰ੍ਹਾਂ ਕਰਨੇ? ਪੰਜ ਸੌ ਰੁਪਏ ਅਸੀਂ ਕਿਸੇ ਤੋਂ ਮੰਗ ਤੰਗ ਕੇ ਕਰ ਲਿਆ ਜਾਂ ਘਰ ਤੋਂ ਲੈ ਆਂਦੇ, ਕਿਸ ਤੋਂ ਫੜ ਲਏ, ਠੀਕ ਹੈ, ਕਿਸੇ ਤੋਂ ਉਧਾਰ ਲੈ ਲਏ ਜਾਂ ਕਿਸ ਤੋਂ ਕਰ ਲਏ ਜਾਂ ਕਿਸੇ ਤੋਂ ਮਾਰ ਘਰ ਤੋਂ ਚੱਕ ਲਏ ਜਾਂ ਕੋਈ ਚੱਕ ਕੋਈ ਚੀਜ਼ ਚੱਕ ਕੇ ਵੇਚਤੀ, ਤਾਂ ਕਰਕੇ ਮਾੜਾ ਮੋਟਾ ਹੀਲਾ ਹੋ ਜਾਂਦਾ, ਨਹੀਂ ਤੇ ਸਮਾਨ ਲਾ ਲਈਦਾ, ਨਹੀਂ ਤੇ ਨਹੀਂ ਫਿਰ ਨਹੀਂ ਤੇ ਸਾਰਾ ਦਿਨ ਇਸ ਤਰ੍ਹਾਂ ਹੀ ਜਾਂਦਾ।
ਅੱਛਾ। ਹੂੰ ਹੂੰ ਅੱਛਾ। ਹੂੰ ਅੱਛਾ, ਇਹ ਇਹ ਕਿੱਥੋਂ ਲੈ ਕੇ ਆਉਂਦੇ ਹੋ ਤੁਸੀਂ? ਇਹ ਕਿੱਥੋਂ ਲੈ ਕੇ, ਕਿਹੜੀ ਜਗ੍ਹਾ ਹੈ ਇਹ?
ਹਾਂਜੀ, ਇਹ ਸਾਰਾ ਪਿੱਛੇ ਤੋਂ ਲੈ ਕੇ ਆਉਂਦੇ ਜੀ। ਇਹ ਬਸਤੀ ਤੋਂ ਜੀ, ਪਿੱਛੇ ਤੋਂ।
ਕਿਹੜੀ ਬਸਤੀ ਹੈ ਇਹ?
ਆਹ ਢੇਹਾ ਬਸਤੀ ਜੀ।
ਇਹ ਕਿਹੜੀ ਜਗ੍ਹਾ ਹੈ?
ਕਿਆ ਨਾਮ ਹੈ ਬੰਦੇ ਦਾ?
ਹਾਂਜੀ,
ਬੰਦੇ ਦਾ ਕਿਆ ਨਾਮ ਹੈ ਜਿਸ ਤੋਂ ਲੈ ਕੇ ਆਉਂਦੇ ਹੋ?
ਨਾਮ ਹੈ ਜੀ ਉਹਦਾ ਚੋਕਲੇਟੀ ਹੈ ਜੀ ਨਾਮ ਉਹਦਾ।
ਅੱਛਾ, ਇਹ ਕਿੱਥੇ ਵੇਚਦਾ ਇਹ?
ਹਾਂਜੀ,
ਪੂਰੀ ਲੋਕੇਸ਼ਨ ਦੱਸ ਕਿਹੜੀ ਜਗ੍ਹਾ ਤੋਂ?
ਇਹ ਖੇੜੇ ਦੇ ਕੋਲ ਹੈ ਜੀ।
ਖੇੜੇ ਦੇ ਕੋਲ ਕਿੱਥੇ?
ਹਾਂਜੀ, ਆ ਪਿੱਛੇ ਖੇੜੇ ਦੇ ਨਾਲ ਹੀ ਆ ਬਸ, ਬਿਲਕੁਲ
ਕਿਹੜੀ ਜਗ੍ਹਾ ਖੇੜੇ ਦੇ ਕੋਲ? ਅੱਛਾ,
ਏਰੀਆ ਕਿਹੜਾ ਇਹ ਏਰੀਆ?
ਨਾਲ ਹੀ ਆ ਏਰੀਆ, ਢੇਹਾ ਕਲੋਨੀ ਬਸ ਹੈ ਹੀ ਢੇਹਾ ਕਲੋਨੀ ਹੈ ਵੈਸੇ, ਢੇਹਾ ਕਲੋਨੀ ਪੂਰੀ ਵੱਜਦੀ ਹੈ ਜੀ।
ਇਹ ਮਿਰਚ ਮੰਡੀ ਦੇ ਕੋਲ।
ਮਿਰਚ ਮੰਡੀ।
ਅੱਛਾ
ਹਾਂਜੀ ਹਾਂਜੀ, ਢੇਹਾ ਕਲੋਨੀ ਵੱਜਦੀ ਆ ਉਹ।
ਅੱਛਾ।
ਅਤੇ ਉੱਥੇ ਹਰ ਕੋਈ ਮੁੰਡਾ ਇੱਕ ਇੱਕ ਤਾਂ ਆਉਂਦਾ ਨਹੀਂ ਹੈਗਾ, ਹਜ਼ਾਰਾਂ ਦੇ ਹਿਸਾਬ ਨਾਲ ਮੁੰਡਾ ਆਉਂਦਾ ਉੱਥੇ ਵੀ, ਮਤਲਬ ਕਿ ਉਹਨਾਂ ਦਾ ਘੱਟ ਦੇ ਘੱਟ ਲੱਖਾਂ ਰੁਪਏ ਦਾ ਉਹਨਾਂ ਦਾ ਇੱਕ ਦਿਨ ਦੇ ਵਿੱਚ ਬਣ ਰਿਹਾ ਸਰ।
ਹੂੰ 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 ਅੱਛਾ, ਤੇ ਇਹ ਇੰਜੈਕਸ਼ਨ ਇੰਨੇ ਸਾਰੇ ਕਿਸ ਤਰ੍ਹਾਂ, ਮਤਲਬ ਕਿਆ ਹੁੰਦਾ ਹਿਸਾਬ ਕਿਤਾਬ?
ਹਾਂਜੀ, ਇਹ ਸਰ ਇਹ ਇਹਨਾਂ ਇੰਜੈਕਸ਼ਨ ਵਾਲਾ ਦਾ ਤਾਂ ਅਲੱਗ ਇਹ ਉਹ ਹੈ, ਅਲੱਗ ਹੋਸਪਿਟਲ ਹੈ ਇਹ।
ਹਾਂ ਹਾਂ।
ਇਹ ਇੰਜੈਕਸ਼ਨ ਤਾਂ ਦਿੰਦੇ ਆ ਵੀ ਐਚ ਆਈ ਵੀ ਕਿਸੇ ਨੂੰ ਐਚ ਆਈ ਵੀ ਨਾ ਹੋਵੇ, ਕਾਲਾ ਪੀਲੀਆ ਨਾ ਹੋਵੇ, ਇਹ ਤਾਂ ਕਿਸੇ ਨੂੰ ਇਸਤੇਮਾਲ ਕਰਨ ਨੂੰ ਦਿੰਦੇ ਆ।
ਇਹ ਕਿੱਥੋਂ ਮਿਲਦੇ ਆ?
ਇਹ ਜਿਵੇਂ ਇਹ ਚੱਕ ਕੇ ਜਿਵੇਂ ਮੰਨ ਲਓ ਵੀ ਇਹ ਸੂਈ ਆ, ਇਹ ਮੈਨੇ ਇਸਤੇਮਾਲ ਉਹ ਦੇਖਿਆ ਨਾ ਇਸਤੇਮਾਲ ਪਈ ਹੋਈ ਹੈ ਕਰੀ ਵੀ ਸੂਈ, ਉਹ ਦਿਖਾਇਓ ਵੀਰ ਜੀ,
ਹੂੰ ਹੂੰ ਹਾਂ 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 ਉਹ ਦਿਖਾਣਾ।
ਚਲੋ ਆਪਣਾ ਮੈਨੂੰ ਇਹ ਦੱਸੋ ਕਿ ਕਿਆ ਕਹਿ ਕੇ ਲੈਂਦੇ ਹੋ ਤੁਸੀਂ ਉਹਨਾਂ ਨੂੰ ਕਿ ਵੀ ਇੰਨੀਆਂ ਸਰਿੰਜਾਂ ਤੁਹਾਨੂੰ ਕਿਉਂ ਚਾਹੀਦੀਆਂ?
ਉਹ ਇਸਤੇਮਾਲ ਕਰੀ ਹੋਈ ਸੂਈ ਆ। ਤਾਂ ਚਾਹੇ ਉੱਥੇ ਗੱਲ ਨਹੀਂ ਕਰਨੀ ਪੈਂਦੀ, ਉੱਥੇ ਡੱਬੇ ਪਏ ਆ ਜੀ, ਉਹ ਆਫਿਸ ਦੇ ਅੰਦਰ ਬੈਠੇ ਹੁੰਦੇ ਆ, ਦਫ਼ਤਰ ਦੇ ਅੰਦਰ ਬੈਠੇ ਹੋਏ ਸਾਰੇ ਉਹ, ਠੀਕ ਆ।
ਅੱਛਾ,
ਦਫ਼ਤਰ ਦੇ ਅੰਦਰ ਜਾਓ, ਉੱਥੇ ਡੱਬੇ ਪਏ ਆ, ਆਪਣੀ ਮਰਜ਼ੀ ਨਾਲ ਇੱਕ ਦੋ ਕੱਢ ਲਿਆਓ, ਉਹ ਕੋਈ ਆ ਤੁਹਾਡੀ ਇੱਛਾ। ਉਹਨਾਂ ਨੇ ਤੁਹਾਨੂੰ ਕੁਛ ਨਹੀਂ ਕਹਿਣਾ ਵੀ ਉਹ ਆਪਣੇ ਹਿਸਾਬ ਨਾਲ ਦੇਣਗੇ ਤੁਹਾਨੂੰ, ਇਹ ਥੋੜ੍ਹਾ ਨਾ ਕਹਿਣਗੇ ਵੀ ਆਪਣੇ ਹਿਸਾਬ ਨਾਲ ਦੇਣਗੇ। ਉਹਨਾਂ ਨੇ ਤੁਹਾਨੂੰ ਦੱਸਣਾ ਵੀ ਆ ਤਿੰਨ ਚਾਰ ਲੈ ਕੇ ਜਾਣੇ ਆ ਬਈ, ਇਸ ਤੇ ਫਾਲਤੂ ਨਹੀਂ ਲੈ ਕੇ ਜਾਣੀਆਂ।
ਜਦ ਤੁਸੀਂ ਨਸ਼ਾ ਨਹੀਂ ਕਰਦੇ ਫਿਰ ਸਰੀਰ ਦਾ ਕਿਆ ਹਾਲ ਹੁੰਦਾ ਹੈ?
ਬਹੁਤ ਬੁਰਾ ਹਾਲ ਹੁੰਦਾ ਸਰ, ਨੀਂਦ ਨਹੀਂ ਆਉਂਦੀ, ਸਾਰੀ ਸਾਰੀ ਰਾਤ ਸਾਰੀ ਸਾਰੀ ਰਾਤ ਜਾਗਦੇ ਰਹਿੰਦੇ ਆ, ਸਾਰੀ ਸਾਰੀ ਰਾਤ ਤੜਪਦਾ ਰਹਿੰਦਾ ਜੀ।
ਤੇ ਤੇ ਇਹ ਕਿਆ ਚੀਜ਼ ਹੁੰਦੀ ਹੈ, ਇਹਦੇ ਅੰਦਰ ਕਿਆ ਭਰਦੇ ਹੋ ਤੁਸੀਂ?
ਵਾਈਟ ਵਾਈਟ
ਹੈ? ਇਹ ਕਿਆ ਹੁੰਦਾ, ਕੋਈ ਦਵਾਈ ਹੈ?
ਚਿੱਟਾ ਹੈ ਸਰ।
ਚਿੱਟਾ ਹੈ। ਅੱਛਾ, ਇਹ ਚਿੱਟਾ ਕਿੱਥੋਂ ਲੈ ਕੇ ਆਉਂਦੇ ਹੋ?
ਹਾਂਜੀ, ਇਹ ਮੈਨੂੰ ਇਹ ਇਹਦਾ ਨਹੀਂ ਪਤਾ ਸਰ, ਜਿੱਥੋਂ ਆਪਾਂ ਲੈ ਕੇ ਆਉਂਦੇ ਹਾਂ ਮੈਂ ਤੁਹਾਨੂੰ ਉੱਥੇ ਦੀ ਦੱਸਦੀ ਸੀ।
ਚਿੱਟਾ ਨਹੀਂ, ਉਹੀ ਜਿਹੜਾ ਉਹ ਜਿਹੜਾ ਤੁਸੀਂ ਕਿਆ ਚੋਕਲੇਟੀ ਕਹਿ ਰਹੇ ਹੋ ਮੁੰਡਾ,
ਚੋਕਲੇਟੀ।
ਹਾਂਜੀ,
ਉਹ ਉਹਦਾ ਫੇਸ ਉਹਦਾ ਉਹ ਕਿਵੇਂ ਹੈ, ਹੁਲੀਆ ਕਿਵੇਂ ਦਾ ਹੈ?
ਕਾਲੇ ਜਿਹੇ ਰੰਗ ਦਾ, ਪੱਕੇ ਜਿਹੇ ਰੰਗ ਦਾ, ਠੀਕ ਹੈ ਜੀ, ਚੁੰਡੀ ਜਿਹੀ ਕਰੀ ਵੀ ਉਹਨੇ।
ਹਾਂ ਹਾਂ।
ਹਾਂਜੀ,
ਅੱਛਾ, ਤੇ ਉਹੀ ਚਿੱਟਾ ਵੇਚ ਰਿਹਾ?
ਤੇ ਕਿੰਨੇ ਰੁਪਏ ਦੀ ਬਿੱਟ ਲੈ ਕੇ ਆਉਂਦੇ ਹੋ?
ਉਹ ਵੀ ਕਿਸੇ ਦਾ ਅੱਗੇ ਵੇਚ ਰਿਹਾ, ਅੱਗੇ ਕਿਸੇ ਦਾ ਵੇਚ ਰਿਹਾ ਉਹ, ਉਹਦਾ ਆਪਣਾ ਨਹੀਂ ਹੈਗਾ, ਕਿਸੇ ਦਾ ਵੇਚ ਰਿਹਾ ਅੱਗੇ ਉਹ।
ਅੱਛਾ, ਹੂੰ ਹੂੰ ਕੀ ਹੁੰਦਾ ਫਿਰ ਮਤਲਬ ਇਹ
ਨਸ਼ਾ ਹੁੰਦਾ ਬਸ ਮਸਤੀ ਲੈਂਦਾ ਰਹਿ, ਘੁੰਮਦਾ ਰਹਿੰਦਾ ਬੰਦਾ ਆਪਣੇ ਆਪ, ਜੋ ਫਿਰ ਇਹ ਜਿਹੜਾ ਦਿਮਾਗ ਦੇ ਵਿੱਚ ਨਹੀਂ ਵੀ ਆਉਂਦਾ ਉਹ ਵੀ ਆਉਂਦਾ ਫਿਰ, ਜੋ ਬੰਦਾ ਨਹੀਂ ਵੀ ਕਰਨਾ ਚਾਹੁੰਦਾ ਨਾ ਉਹ ਵੀ ਕਰਦਾ ਫਿਰ।
ਮਤਲਬ ਕਿ ਚੋਰੀ, ਮਾਰ ਪਟਾਈ, ਇਹ ਉਹ ਸਾਰਾ ਕੁਝ।
ਹਾਂ, ਸਭ ਕੁਝ ਕਰਦਾ। ਹਾਂ,
ਤੇ ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ? ਚਲੋ ਅੱਜ ਤਾਂ ਤੁਹਾਨੂੰ ਛੱਡ ਰਹੇ ਹਾਂ,
ਮੈਂ ਹੀ ਇਹ ਤੁਹਾਡੇ ਅੱਗੇ ਹੱਥ ਜੋੜਦਾ ਜੀ, ਕੋਈ ਵੀ ਨੌਜਵਾਨ ਹੈ, ਕੋਈ ਵੀ ਨੌਜਵਾਨ ਨਸ਼ੇ ਦੇ ਵਿੱਚ ਧਸਿਆ ਵਾ, ਮੈਂ ਕਹਿੰਦਾ ਬਾਹਰ ਨਿਕਲੋ ਬਾਈ, ਇਸ ਨਸ਼ੇ ਵਿੱਚ ਕੁਝ ਨਹੀਂ ਪਿਆ ਹੈਗਾ, ਠੀਕ ਹੈ ਨਾ। ਆਪਣੇ ਮਾਂ-ਬਾਪ ਦੀ ਜ਼ਿੰਦਗੀ ਖਰਾਬ ਕਰ ਰਹੇ ਹੋ, ਨਾਲੇ ਆਪਣੀ ਕਰ ਰਹੇ ਹੋ, ਨਾਲੇ ਆਪਣੇ ਮਾਂ-ਬਾਪ ਦੀ ਬੇਇੱਜ਼ਤੀ ਕਰਵਾਉਂਦੇ ਹੋ। ਜਦੋਂ ਕੋਈ ਇਨਸਲਟ ਹੁੰਦਾ, ਮੇਰੇ ਮਾਂ-ਬਾਪ ਦੀ ਵੀ ਤਾਂ ਇਨਸਲਟ ਹੋਏਗੀ ਜੇ ਮੇਰੀ ਵੀਡੀਓ ਦੇਖ ਗਈ ਕਿਤੇ ਵਾਇਰਲ ਹੋ ਗਈ, ਕੱਲ੍ਹ ਨੂੰ ਮੇਰੇ ਮਾਂ-ਬਾਪ ਦੇਖਣ ਜਾਂ ਮੇਰੇ ਰਿਸ਼ਤੇਦਾਰ ਦੇਖ ਲੈਣ, ਮੇਰੀ ਕਿ ਨਹੀਂ ਇਨਸਲਟ ਹੋਏਗੀ ਜੀ ਵੀ? ਹਾਂ
ਅੱਜ ਅਸੀਂ ਨਾ ਤੁਹਾਡਾ ਫੇਸ ਦਿਖਾਇਆ ਹੈ ਨਾ, ਠੀਕ ਹੈ, ਤੇ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਤੇ ਅੱਜ ਤੋਂ ਬਾਅਦ ਤੁਸੀਂ ਇਹੋ ਜਿਹੀ ਜਗ੍ਹਾ, ਇਹੋ ਜਿਹਾ ਨਸ਼ਾ ਕਦੇ ਨਹੀਂ ਕਰਦੇ ਹੋ।
ਹਾਂਜੀ ਹਾਂਜੀ, ਨਹੀਂ ਕਰ,
ਜੇ ਸਾਨੂੰ ਪਤਾ ਲੱਗ ਗਿਆ ਵੀ ਤੁਸੀਂ ਨਸ਼ਾ ਕਰਿਆ, ਅਸੀਂ ਤੁਹਾਡੀ ਸ਼ਕਲ ਦੇਖ ਲਈ ਹੈ, ਤੇ ਫਿਰ ਮਤਲਬ ਸਾਨੂੰ ਨਾ ਕਿਹੋ।
ਨਹੀਂ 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 ਸਰ।
ਅੱਜ ਅਸੀਂ ਤੁਹਾਡੇ ਦੇ ਉਹ ਕਰਕੇ ਤੁਹਾਨੂੰ ਛੱਡ ਰਹੇ ਹਾਂ, ਸਿਰਫ ਇਸ ਕਰਕੇ ਵੀ ਪੁਲਿਸ ਪ੍ਰਸ਼ਾਸਨ ਨੂੰ ਪਤਾ ਲੱਗੇ ਕਿ ਉਰੇ ਦੇਖੋ ਅਸੀਂ ਪਹਿਲਾਂ ਵੀ ਸਟ੍ਰਿੰਗ ਕਰ ਚੁੱਕੇ ਹਾਂ ਉਰੇ ਨਸ਼ੇ ਦੀ, ਲੇਕਿਨ ਪੁਲਿਸ ਪ੍ਰਸ਼ਾਸਨ ਨੂੰ ਕੋਈ ਵੀ ਫਰਕ ਨਹੀਂ ਹੈ। ਐਸਐਸਪੀ ਸਾਹਿਬ ਨੂੰ ਕਹਾਂਗੇ ਵੀ ਐਸਐਸਪੀ ਸਾਹਿਬ, ਇਹ ਨੌਜਵਾਨਾਂ ਨੂੰ ਬਚਾਉਣ ਵਾਸਤੇ ਤੁਸੀਂ ਰਾਜਪੁਰੇ ਵੱਲ ਥੋੜ੍ਹਾ ਜਿਹਾ ਧਿਆਨ ਦਿਓ। ਬਾਕੀ ਤੁਸੀਂ ਸਾਰੀ ਵੀਡੀਓ ਦੇਖ ਹੀ ਰਹੇ ਹੋ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਨੌਜਵਾਨ ਪੀੜ੍ਹੀ ਜਿਹੜੀ ਨਸ਼ੇ ਵੱਲ ਹੈਗੀ ਉਹ ਬਚ ਸਕੇ। ਦੇਖੋ ਸਾਡਾ ਇਸ ਵਿੱਚ ਕੋਈ ਫਾਇਦਾ ਨਹੀਂ ਹੈ, ਸਾਡੀ ਤਾਂ ਇੱਕ ਸਿਰਫ ਖਬਰ ਹੈ, ਲੇਕਿਨ ਅਸੀਂ ਨੌਜਵਾਨਾਂ ਨੂੰ ਇਸ ਚੀਜ਼ ਤੋਂ ਦਲਦਲ ਤੋਂ ਕੱਢਣਾ ਚਾਹੁੰਦੇ ਹਾਂ ਤੇ ਬਾਕੀ ਤੁਹਾਨੂੰ ਸਾਰੀ ਖਬਰ ਅੱਗੇ ਦਿਖਾਉਂਦੇ ਹਾਂ। ਸੋ ਜਿਵੇਂ ਤੁਸੀਂ ਦੇਖਿਆ ਕਿ ਨਿਊਜ਼ ਨੜਿੰਨਵੇਂ Punjab ਤੇ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਉਹ ਜਿਹੜਾ ਮੁੰਡਾ ਅਸੀਂ ਉਰੇ ਫੜਿਆ ਉਹ ਕਿਸ ਤਰ੍ਹਾਂ ਨਸ਼ਾ ਕਰ ਰਿਹਾ ਤੇ ਕਿੱਥੋਂ ਉਹ ਖਰੀਦ ਕੇ ਲੈ ਕੇ ਆ ਰਿਹਾ, ਉਹਨੇ ਸਾਰਾ ਕੁਝ ਦੱਸਿਆ। ਹੁਣ ਦੇਖਣਾ ਇਹ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਆ ਸ਼ਹਿਰ ਰਾਜਪੁਰਾ ਦੇ ਵਿੱਚ ਇਸ ਤਰ੍ਹਾਂ ਹੀ ਨਸ਼ਾ ਫਲੇਗਾ ਫੁੱਲੇਗਾ ਜਾਂ ਫਿਰ ਐਸਐਸਪੀ ਮਾਨਯੋਗ ਐਸਐਸਪੀ ਜ਼ਿਲ੍ਹਾ ਪਟਿਆਲਾ ਦੇ ਜਿਹੜੇ ਹੈਗੇ ਸਰਦਾਰ ਨਾਨਕ ਸਿੰਘ ਜੀ ਇਸ ਤੇ ਕੋਈ ਕਾਰਵਾਈ ਕਰਨਗੇ। ਹੁਣ ਦੇਖਣਾ ਇਹ ਹੋਏਗਾ। ਨਿਊਜ਼ 89 ਪੰਜਾਬ ਨੇ ਆਪਣੀ ਮਿਹਨਤ ਦੇ ਨਾਲ ਨੌਜਵਾਨਾਂ ਨੂੰ ਨਸ਼ੇ ਤੋਂ ਕੱਢਣ ਵਾਸਤੇ ਇਹ ਉਪਰਾਲਾ ਜਿਹੜਾ ਕੀਤਾ ਹੈਗਾ। ਹੁਣ ਦੇਖਦੇ ਹਾਂ ਇਹਦਾ ਫਾਇਦਾ ਹੁੰਦਾ ਹੈ ਜਾਂ ਫਿਰ ਇਹ ਨਸ਼ਾ ਇਸ ਤਰ੍ਹਾਂ ਹੀ ਰਾਜਪੁਰੇ ਦੇ ਵਿੱਚ ਚੱਲਦਾ ਰਹੇਗਾ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, news 89 Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।